ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਵਿੱਚ ਅਸੀਂ ਬਾਵਾ ਬਲਵੰਤ ਦੁਆਰਾ ਰਚਿਤ ਕਵਿਤਾ "ਉਸ ਦਾ ਹਾਰ" ਦੀ ਪ੍ਰਸੰਗ ਸਹਿਤ ਵਿਆਖਿਆ ਕਰਾਂਗੇ। ਬਾਵਾ ਬਲਵੰਤ ਦੁਆਰਾ ਰਚਿਤ ਕਵਿਤਾ "ਉਸ ਦਾ ਹਾਰ", ਜਿਸ ਦੇ ਵਿੱਚ ਕਵੀ ਨੇ ਮੁਹੱਬਤ ਨੂੰ ਇੱਕ ਪ੍ਰੇਰਕ ਸ਼ਕਤੀ ਦੇ ਰੂਪ ਦੇ ਵਿੱਚ ਪ੍ਰਗਟਾਇਆ ਹੈ। ਭਾਵ ਪਿਆਰ ਜੋ ਹੈ ਮਨੁੱਖੀ ਜੀਵਨ ਦਾ ਆਧਾਰ ਹੈ। ਪਿਆਰ ਮਨੁੱਖ ਨੂੰ ਸ਼ਕਤੀ ਬਖਸ਼ਦਾ ਹੈ। ਪਿਆਰ ਮੁੱਖ ਮਨੁੱਖ ਦੀ ਦੁਨੀਆ ਨੂੰ ਜੋ ਹੈ ਹੁਸੀਨ ਬਣਾਉਂਦਾ ਹੈ। ਇਸ ਲਈ ਪਿਆਰ ਜੋ ਹੈ, ਪ੍ਰੇਮ, ਸੱਚਾ ਸੁੱਚਾ ਪ੍ਰੇਮ ਮਨੁੱਖੀ ਜੀਵਨ ਦੇ ਵਿੱਚ ਬੇਹੱਦ ਖੁਸ਼ੀਆਂ ਖੇੜੇ ਭਰ ਦਿੰਦਾ ਹੈ। ਪਰ ਇਸ ਦੇ ਬਾਵਜੂਦ ਵੀ ਪਿਆਰ ਸਾਡੇ ਸਮਾਜ ਦੇ ਵਿੱਚ ਪ੍ਰਵਾਨ ਨਹੀਂ ਹੈ। ਸਮਾਜ ਦੁਆਰਾ ਸੱਚੇ ਸੁੱਚੇ ਪ੍ਰੀਤ, ਸੱਚੇ ਸੁੱਚੇ ਪਿਆਰ ਤੇ ਸੱਚੀ ਸੁੱਚੀ ਪ੍ਰੀਤ ਦੇ ਉੱਤੇ ਪਾਬੰਦੀਆਂ ਹਨ, ਅਨੇਕਾਂ ਪਹਿਰੇ ਹਨ। ਸਮਾਜ ਪ੍ਰੀਤ ਦਾ ਪਹਿਰੇਦਾਰ ਹੈ। ਪਰ ਕਵੀ ਕਹਿ ਰਿਹਾ ਹੈ ਕਿ ਇਸ ਸਮਾਜ ਦੇ ਵਿੱਚ ਜੋ ਸੱਚੇ ਸੁੱਚੇ ਪ੍ਰੇਮੀ ਹਨ, ਉਹ ਇਹਨਾਂ ਬੰਦਿਸ਼ਾਂ ਨੂੰ ਉਲੰਘਦੇ ਹੋਏ ਆਪਣੇ ਪ੍ਰਿਯਤਮ, ਆਪਣੇ ਪਿਆਰੇ ਨੂੰ ਮਿਲਣ ਦੀ ਕੋਈ ਸਬੀਲ ਪੈਦਾ ਕਰ ਹੀ ਲੈਂਦੇ ਹਨ। ਇਸ ਤਰ੍ਹਾਂ ਉਸਨੇ ਇਸ ਪ੍ਰੇਮ ਕਵਿਤਾ ਦੇ ਵਿੱਚ ਆਪਣੇ ਭਾਵਾਂ ਦਾ ਇਜ਼ਹਾਰ ਕਰਦਿਆਂ ਹੋਇਆਂ ਲਿਖਿਆ ਹੈ ਕਿ ਕਿਸ ਤਰ੍ਹਾਂ ਉਸਦੀ ਪ੍ਰਿਯਤਮਾ ਦਾ ਜੋ ਹਾਰ ਹੈ ਉਹ ਟੁੱਟ ਜਾਂਦਾ ਹੈ ਤੇ ਕਿਸ ਤਰ੍ਹਾਂ ਉਸਨੂੰ ਬਣਵਾਉਣ ਦੇ ਲਈ ਬਾਰ-ਬਾਰ ਉਸਦੇ ਕੋਲ ਆਉਂਦੀ ਹੈ। ਕਵੀ ਦੀ ਇਸ ਕਵਿਤਾ ਨੂੰ, "ਉਸ ਦਾ ਹਾਰ" ਨੂੰ ਅਸੀਂ ਦੋ ਢੰਗ ਦੇ ਨਾਲ ਸਮਝ ਸਕਦੇ ਹਾਂ। ਇੱਕ ਹਾਰ ਭਾਵ ਇੱਕ ਗਹਿਣਾ ਜੋ ਬਾਰ-ਬਾਰ ਜਿਸ ਦੀ ਲੜੀ ਟੁੱਟ ਜਾਂਦੀ ਹੈ ਤੇ ਉਸਨੂੰ ਬਣਵਾਉਣ ਦੇ ਲਈ ਆਉਂਦੀ ਹੈ ਔਰ ਇਸੇ ਬਹਾਨੇ ਉਹ ਆਪਣੇ ਪਿਆਰੇ ਦੇ ਨਾਲ ਆਪਣੇ ਦਿਲ ਦੇ ਭਾਵ ਜੋ ਹੈ ਸਾਂਝੇ ਕਰ ਜਾਂਦੀ ਹੈ। ਤੇ ਦੂਸਰਾ ਇਸ ਨੂੰ ਉਮੀਦਾਂ ਦਾ ਹਾਰ ਵੀ ਕਹਿ ਸਕਦੇ ਹਾਂ ਕਿ ਸੱਚੇ ਸੁੱਚੇ ਪ੍ਰੇਮੀ ਜਦੋਂ ਉਹਨਾਂ ਦੇ ਰਾਹ ਦੇ ਵਿੱਚ ਸਮਾਜ ਦੁਆਰਾ ਅਨੇਕ ਤਰ੍ਹਾਂ ਦੀਆਂ ਰੁਕਾਵਟਾਂ, ਮੁਸ਼ਕਲਾਂ ਖੜ੍ਹੀਆਂ ਕੀਤੀਆਂ ਜਾਂਦੀਆਂ ਹਨ ਤੇ ਉਹਨਾਂ ਦੀਆਂ ਆਸਾਂ ਦੇ, ਉਮੀਦਾਂ ਦੇ ਹਾਰ ਜਿਹੜੇ ਹਨ ਉਹ ਨਿਰੰਤਰ ਟੁੱਟਦੇ ਹਨ, ਭੱਜਦੇ ਹਨ, ਫਿਰ ਜੁੜਦੇ ਹਨ। ਪਰ ਇਸ ਦੇ ਬਾਵਜੂਦ ਵੀ ਉਹ ਕਦੀ ਆਪਣੇ ਪਿਆਰ ਦੇ ਪ੍ਰਤੀ ਨਿਰਾਸ਼ ਨਹੀਂ ਹੋਏ। ਉਹ ਜ਼ਿੰਦਗੀ ਦੇ ਪ੍ਰਤੀ ਆਸਵਾਨ ਹੋ ਕੇ ਆਪਣੀ ਮੁਹੱਬਤ ਨੂੰ, ਜੋ ਉਹਨਾਂ ਦੀ ਪ੍ਰੇਰਕ ਸ਼ਕਤੀ ਹੈ, ਆਪਣੇ ਉਸ ਮਨ ਸੱਚੇ ਸੁੱਚੇ ਮਨੋਰਥ ਨੂੰ ਪਾਉਣ ਦੇ ਲਈ ਯਤਨਸ਼ੀਲ ਰਹਿੰਦੇ ਹਨ।
ਇਸ ਲਈ ਕਵੀ ਕਹਿ ਰਿਹਾ ਹੈ ਕਿ ਰੋਜ਼ ਉਸਦਾ ਹਾਰ ਟੁੱਟ ਜਾਇਆ ਕਰੇ, ਮੁਸਕਰਾਉਂਦੀ ਆ ਕੇ ਬਣਵਾਇਆ ਕਰੇ। ਕਿ ਉਸ ਦੀ ਪ੍ਰਿਯਤਮਾ ਦਾ ਹਾਰ ਜੋ ਹੈ, ਉਮੀਦਾਂ ਦਾ ਹਾਰ ਕਹਿ ਸਕਦੇ ਹਾਂ, ਕਿ ਰੋਜ਼ ਟੁੱਟ ਜਾਂਦਾ ਹੈ ਔਰ ਉਸ ਹਾਰ ਨੂੰ ਬਣਵਾਉਣ ਦੇ ਲਈ, ਜੋੜਨ ਦੇ ਬਹਾਨੇ ਉਹ ਮੇਰੇ ਕੋਲ ਆ ਕੇ ਬੜਾ ਮੁਸਕਰਾਉਂਦੀ ਹੋਈ, ਯਾਨੀ ਕਿ ਪ੍ਰਤੀਕੂਲ ਪ੍ਰਸਥਿਤੀਆਂ ਦੇ ਵਿੱਚ ਵੀ ਉਸਦੇ ਚਿਹਰੇ ਦੀ ਜੋ ਰੌਣਕ ਹੈ, ਖੇੜਾ ਹਨ, ਖੁਸ਼ੀਆਂ ਹਨ, ਉਹ ਬਰਕਰਾਰ ਹਨ। ਕਿਉਂ ਬਰਕਰਾਰ ਹਨ? ਕਿਉਂਕਿ ਉਸ ਦੇ ਵਿੱਚ ਹਿੰਮਤ ਹੈ ਔਰ ਹਿੰਮਤੀ ਮਨੁੱਖ ਜੋ ਹੈ ਆਪਣਾ ਹੱਕ ਹਰ ਹੀਲੇ ਹਾਸਲ ਕਰਕੇ ਹੀ ਰਹਿੰਦਾ ਹੈ। ਮੇਰੇ ਪੁੱਛਣ ਤੇ ਕਿ ਟੁੱਟਾ ਕਿਸ ਤਰ੍ਹਾਂ, ਪਾ ਕੇ ਵਲ ਗਰਦਨ ਨੂੰ ਸ਼ਰਮਾਇਆ ਕਰੇ। ਕਵੀ ਕਹਿ ਰਿਹਾ ਹੈ ਕਿ ਜਦੋਂ ਇਹ ਕੁਐਸਚਨ ਕੀਤਾ ਜਾਂਦਾ ਹੈ, ਇਹ ਸਵਾਲ ਕੀਤਾ ਜਾਂਦਾ ਹੈ ਕਿ ਰੋਜ਼ ਹਰ ਰੋਜ਼ ਇਹ ਹਾਰ ਟੁੱਟ ਕਿਉਂ ਜਾਂਦਾ ਹੈ, ਭਾਵ ਇੰਨੇ ਜੋ ਹੈ ਠੁੰਮਣੇ ਦੇਣ ਦੇ ਬਾਵਜੂਦ ਵੀ ਜੋ ਆਸਾਂ ਹਨ ਤਿੜਕਦੀਆਂ ਕਿਉਂ ਹਨ, ਟੁੱਟਦੀਆਂ ਕਿਉਂ ਹਨ, ਜਾਂ ਇਹ ਹਾਰ ਟੁੱਟ ਕਿਉਂ ਜਾਂਦਾ ਹੈ ਆਸਾਂ ਦਾ, ਤਾਂ ਉਹ ਬਸ ਗਰਦਨ ਨੂੰ ਵਲ ਪਾ ਕੇ ਸ਼ਰਮਾ ਜਾਂਦੀ ਹੈ, ਭਾਵ ਉਸਦੇ ਕੋਲ ਇਸ ਦਾ ਕੋਈ ਜਵਾਬ ਨਹੀਂ ਹੈ। ਮੇਰੇ ਸਿਰ ਸਾਇਆ ਕਰੇ ਖੁਸ਼ਬੂ ਦੀ ਸ਼ਾਖ, ਉਹ ਜੋ ਉਸਦੇ ਮੂੰਹ 'ਤੇ ਲਹਿਰਾਇਆ ਕਰੇ। ਕਵੀ ਕਹਿ ਰਿਹਾ ਹੈ ਕਿ ਇਹਨਾਂ ਪ੍ਰਤੀਕੂਲ ਪ੍ਰਸਥਿਤੀਆਂ ਦੇ ਵਿੱਚ ਵੀ ਉਸਦੀ ਜੋ ਜਿਊਣ ਦੀ ਤਾਂਘ ਹੈ, ਉਸਨੂੰ ਦੇਖਦਿਆਂ ਹੋਇਆਂ ਮੇਰੇ ਅੰਦਰ ਵੀ ਇੱਕ ਹੌਸਲਾ, ਇੱਕ ਹਿੰਮਤ ਪੈਦਾ ਹੁੰਦੀ ਹੈ, ਇੱਕ ਜੋ ਹੈ ਜ਼ਿੰਦਗੀ ਦੇ ਪ੍ਰਤੀ ਆਸ ਬੱਝਦੀ ਹੈ। ਉਹ ਕਹਿ ਰਿਹਾ ਕਿ ਮੇਰੇ ਸਿਰ ਛਾਇਆ ਕਰੇ ਖੁਸ਼ਬੂ ਦੀ ਸ਼ਾਖ, ਉਸਦੇ ਆਗਮਨ ਦੇ ਨਾਲ ਮੈਨੂੰ ਇਸ ਤਰ੍ਹਾਂ ਲੱਗੇ ਜਿਵੇਂ ਇੱਕ ਖੁਸ਼ਬੂ, ਇੱਕ ਮਹਿਕ ਦਾ ਮੇਰੇ ਜੀਵਨ ਦੇ ਵਿੱਚ ਪ੍ਰਵੇਸ਼ ਹੋ ਗਿਆ ਹੈ। ਉਹ ਖੁਸ਼ਬੂ ਦੀ ਸ਼ਾਖ ਜੋ ਉਸਦੇ ਮੂੰਹ 'ਤੇ ਲਹਿਰਾਇਆ ਕਰੇ। ਉਸਦੇ ਮੂੰਹ ਦੇ ਉੱਤੇ ਕੀ ਲਹਿਰਾ ਰਿਹਾ ਹੈ? ਭਾਵ ਇੱਕ ਆਤਮ ਵਿਸ਼ਵਾਸ ਭਰੀ ਮੁਸਕਰਾਹਟ ਜੋ ਹੈ ਉਸਦੇ ਚਿਹਰੇ ਦੇ ਉੱਤੇ ਕਾਇਮ, ਉਸ ਨੂੰ ਦੇਖਦਿਆਂ ਹੋਇਆਂ ਕਵੀ ਦਾ ਮਨ ਵੀ ਜੋ ਹੈ ਹੌਸਲੇ ਦੇ ਵਿੱਚ ਆ ਜਾਂਦਾ ਹੈ। ਆਉਣ ਤੋਂ ਪਹਿਲਾਂ ਭਰੇ ਨਾਜ਼ੁਕ ਤੁਨੀਰ ਹੋਰ ਵੀ ਨੈਣਾਂ ਨੂੰ ਸੁਰਮਾਇਆ ਕਰੇ। ਇਸ ਤਰ੍ਹਾਂ ਲੱਗਦਾ ਹੈ ਕਿ ਉਹ ਮੇਰੇ ਕੋਲ ਆਉਣ ਤੋਂ ਪਹਿਲਾਂ ਭਰੇ ਨਾਜ਼ੁਕ ਤੁਨੀਰ, ਜੋ ਤੁਨੀਰ ਤੋਂ ਭਾਵ ਹੈ ਤਰਕਸ਼ ਜਾਂ ਭੱਥਾ ਜਿਸ ਦੇ ਵਿੱਚ ਤੀਰ ਰੱਖੇ ਜਾਂਦੇ ਹਨ। ਕਵੀ ਕਹਿ ਰਿਹਾ ਕਿ ਇਸ ਤਰ੍ਹਾਂ ਉਹ ਆਪਣੇ ਨਾਜ਼ੁਕ ਨੈਣ ਜਿਹੜੇ ਨੇ, ਨੈਣਾਂ ਦੇ ਅੱਖਾਂ ਦੇ ਜੋ ਤੀਰ ਹਨ, ਲੱਗਦਾ ਹੈ ਕਿ ਮੇਰੇ ਆਉਣ ਤੋਂ, ਮੇਰੇ ਕੋਲ ਆਉਣ ਤੋਂ ਪਹਿਲਾਂ ਉਹਨਾਂ ਨੂੰ ਹੋਰ ਵੀ ਸੁਰਮਾਉਂਦੀ ਹੈ, ਭਾਵ ਹੋਰ ਵੀ ਸ਼ਿੰਗਾਰਦੀ ਹੈ, ਸੋਹਣਾ ਕਰਦੀ ਹੈ। ਕਹਿਣ ਦਾ ਭਾਵ ਕਿ ਉਸ ਦੀਆਂ ਅੱਖਾਂ ਦੇ ਵਿੱਚ ਜੋ ਆਤਮ ਵਿਸ਼ਵਾਸ ਹੈ, ਉਸ ਦੀ ਚਮਕ ਉਸ ਦੀਆਂ ਅੱਖਾਂ ਦੀ ਰੋਸ਼ਨੀ ਦੇ ਵਿੱਚ ਵੀ ਇੱਕ ਨਵੀਂ ਤਰ੍ਹਾਂ ਦਾ ਖੇੜਾ ਜਾਂ ਖੁਸ਼ੀ ਭਰ ਦਿੰਦੀ ਹੈ। ਮਖਮਲੀ ਅੰਗਾਂ ਦੀ ਛੋਹ ਨਵਨੀਤ ਕਰ। ਫਿਰ ਕਵੀ ਕਹਿ ਰਿਹਾ ਹੈ ਕਿ ਮਖਮਲੀ ਅੰਗਾਂ ਦੀ ਛੋਹ ਨਵਨੀਤ ਕਰ। ਨਵਨੀਤ ਤੋਂ ਭਾਵ ਹੈ ਮੱਖਣ ਔਰ ਕਰ ਭਾਵ ਹੱਥ।
ਭਾਵ ਉਸਦੀ ਪ੍ਰਿਯਤਮਾ ਦੇ ਜੋ ਮੱਖਣ ਜਿਹੇ ਕੂਲੇ, ਨਾਜ਼ੁਕ, ਸੋਹਣੇ, ਗੋਰੇ ਜਿਹੇ ਹੱਥ ਹਨ। ਕਵੀ ਕਹਿ ਰਿਹਾ ਕਿ ਮੈਂ ਉਸਦੇ ਅੰਗਾਂ ਦੀ ਕੀ ਸਿਫਤ ਕਰਾਂ, ਉਸਦੇ ਹੱਥ ਜਿਹੜੇ ਨੇ ਮੱਖਣ ਦੇ ਪੇੜੇ ਜਿਹੇ ਨਾਜ਼ੁਕ ਨੇ। ਮੇਰੀਆਂ ਮੇਰਿਆਂ ਹੱਥਾਂ 'ਤੇ ਆ ਛਾਇਆ ਕਰੇ, ਭਾਵ ਮੈਂ ਜਦੋਂ ਉਹ ਮੈਨੂੰ ਆਪਣਾ ਹਾਰ ਜੋ ਮੇਰੇ ਹੱਥਾਂ 'ਤੇ ਰੱਖਦੀ ਹੈ ਤਾਂ ਉਸ ਵੇਲੇ ਉਸਦੇ ਹੱਥਾਂ ਦੀ ਜੋ ਸੁੰਦਰਤਾ ਹੈ ਉਸ ਨੂੰ ਦੇਖਦਿਆਂ ਹੋਇਆਂ ਕਵੀ ਉਸਦੀ ਸਿਫਤ ਕਰਦਾ ਹੋਇਆ ਕਹਿ ਰਿਹਾ ਹੈ ਕਿ ਰੇਸ਼ਮੀ ਕਾਇਆ ਦੀ ਉਜਲੀ ਸਿਫਤ ਸੁਣ। ਜਦੋਂ ਉਸਦੇ ਹੱਥਾਂ ਨੂੰ ਉਹ ਮੱਖਣ ਦੇ ਨਾਲ ਤੁਲਨਾ ਦਿੰਦਾ ਹੈ, ਮੱਖਣ ਜਿਹੇ ਨਾਜ਼ੁਕ ਜਾਂ ਸੋਹਣੇ ਦੱਸਦਾ ਹੈ, ਤਾਂ ਉਸਦੀ ਆਪਣੀ ਯਾਨੀ ਕਿ ਇਸ ਹੱਥਾਂ ਦੀ ਸਿਫਤ ਨੂੰ ਸੁਣ ਕੇ ਉਹ ਸ਼ਰਮਾ ਜਾਂਦੀ ਹੈ। ਧਰਤ ਭੂਸ਼ਣ ਵੱਲ ਤੇ ਵਲ ਖਾਇਆ ਕਰੇ। ਇਸ ਤਰ੍ਹਾਂ ਭਾਵ ਧਰਤ ਭੂਸ਼ਣ, ਧਰਤ ਭੂਸ਼ਣ ਯਾਨੀ ਕਿ ਇੱਕ ਧਰਤੀ ਦਾ ਭੂਸ਼ਣ ਤੋਂ ਭਾਵ ਹੁੰਦਾ ਹੈ ਗਹਿਣਾ, ਧਰਤੀ ਦਾ ਸ਼ਿੰਗਾਰ ਹੈ। ਉਹ ਇੰਨੀ ਖੂਬਸੂਰਤ ਹੈ ਕਿ ਲੱਗਦਾ ਹੈ ਉਹ ਧਰਤੀ ਦਾ ਸ਼ਿੰਗਾਰ ਹੈ, ਪਰ ਉਸਨੂੰ ਆਪਣੀ ਖੂਬਸੂਰਤੀ ਦਾ ਕੋਈ ਅਹੰਕਾਰ ਨਹੀਂ ਹੈ, ਮਾਣ ਨਹੀਂ ਹੈ। ਸਗੋਂ ਆਪਣੀ ਖੂਬਸੂਰਤੀ, ਆਪਣੇ ਸੁਹੱਪਣ ਦੀ ਪ੍ਰਸ਼ੰਸਾ ਸੁਣ ਕੇ ਉਹ ਸ਼ਰਮਾ ਜਾਂਦੀ ਹੈ। ਰੂਪ ਦੀ ਛੱਡੋ ਸੁਗੰਧੀ ਦਾ ਨਸ਼ਾ। ਕਵੀ ਕਹਿ ਰਿਹਾ ਹੈ ਕਿ ਖੈਰ ਛੱਡੋ, ਉਸਦੇ ਰੂਪ ਦੀ ਮੈਂ ਕੀ ਸਿਫਤ ਕਰਾਂ, ਕਿਉਂਕਿ ਗੱਲ ਸਿਰਫ ਰੂਪ ਦੀ ਨਹੀਂ ਹੈ, ਗੱਲ ਜੋ ਹੈ ਦੈਹਿਕ ਸੁੰਦਰਤਾ ਦੀ ਨਹੀਂ ਹੈ, ਸਗੋਂ ਉਹ ਵਿਚਾਰਧਾਰਾਈ ਪੱਧਰ 'ਤੇ ਉਸਦੇ ਵਿਚਾਰ ਜਿਹੜੇ ਨੇ ਬੜੇ ਖੂਬਸੂਰਤ ਨੇ। ਸੂਰਤ ਦੇ ਨਾਲ ਨਾਲ ਉਹ ਸੀਰਤ ਦੀ ਵੀ ਖੂਬਸੂਰਤ ਹੈ। ਸੁਗੰਧੀ ਦਾ ਨਸ਼ਾ, ਕਵੀ ਕਹਿ ਰਿਹਾ ਕਿ ਉਸਦੇ ਆਗਮਨ ਤੋਂ ਬਾਅਦ ਇਸ ਤਰ੍ਹਾਂ ਲੱਗਦਾ ਹੈ ਕਿ ਇੱਕ ਬਹਾਰ ਆ ਗਈ ਹੈ, ਜਿਵੇਂ ਆਪ ਆਏ ਬਹਾਰ ਆਈ ਵਾਲੀ ਸਥਿਤੀ ਹੋ ਜਾਂਦੀ ਹੈ। ਉਸਦੇ ਆਗਮਨ ਦੇ ਨਾਲ ਇਸ ਤਰ੍ਹਾਂ ਲੱਗਦਾ ਹੈ ਕਿ ਇੱਕ ਖੁਸ਼ਬੂ ਦਾ ਇੱਕ ਬਵਾਲ, ਇੱਕ ਖੁਸ਼ਬੂ ਦਾ ਰੇਲਾ ਉਸਦੇ ਵੱਲ ਵੱਧਦਾ ਆ ਰਿਹਾ ਹੈ ਔਰ ਉਹ ਇੱਕ ਅਜਿਹੀ ਖੂਬ ਜੋ ਨਸ਼ਾ ਜੋ ਹੈ ਉਸਦੀ ਸੁਗੰਧੀ ਦਾ ਮੇਰੇ ਸਿਰ ਨੂੰ ਚੜ੍ਹਦਾ ਹੈ। ਭਾਵ ਉਸਦੇ ਆਗਮਨ ਦੇ ਨਾਲ ਉਹ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਚਾਰ ਚੁਫੇਰਾ ਚੁਗਿਰਦਾ ਜੋ ਹੈ ਮਹਿਕਾਂ ਦੇ ਨਾਲ, ਖੁਸ਼ੀਆਂ ਦੇ ਨਾਲ, ਖੇੜਿਆਂ ਦੇ ਨਾਲ, ਸੁਗੰਧੀ ਦੇ ਨਾਲ ਭਰ ਗਿਆ ਹੈ। ਪੁਸ਼ਪ ਕਾਇਆ ਆ ਕੇ ਸਮਝਾਇਆ ਕਰੇ, ਕਿਉਂਕਿ ਉਸ ਪੁਸ਼ਪ ਕਾਇਆ, ਪੁਸ਼ਪ ਤੋਂ ਭਾਵ ਹੈ ਫੁੱਲ, ਕਾਇਆ ਤੋਂ ਭਾਵ ਹੈ ਸਰੀਰ, ਉਸਦਾ ਫੁੱਲਾਂ ਜਿਹਾ ਸਰੀਰ ਹੈ। ਇਸ ਤਰ੍ਹਾਂ ਲੱਗਦਾ ਹੈ ਉਸਦੇ ਆਗਮਨ ਦੇ ਨਾਲ ਜੋ ਹੈ ਇੱਕ ਬਹਾਰ ਆ ਗਈ ਹੋਵੇ। ਚਾਰ ਚੁਫੇਰਾ ਜੋ ਹੈ ਮੇਰਾ ਖੁਸ਼ੀਆਂ ਦੇ ਨਾਲ ਰੁਸ਼ਨਾ ਜਾਂਦਾ ਹੈ। ਉਸਦੇ ਆਗਮਨ ਪੁਸ਼ਪ ਆ ਕਾਇਆ ਆ ਕੇ ਸਮਝਾਇਆ ਕਰੇ। ਉਸਦੀ ਫੁੱਲਾਂ ਜਿਹੀ ਜੋ ਦੇਹ ਜਦੋਂ ਭਾਵ ਉਸਦਾ ਆਗਮਨ ਹੁੰਦਾ ਹੈ, ਉਹ ਆਉਂਦੀ ਹੈ ਅਤੇ ਇਸ ਤਰ੍ਹਾਂ ਲੱਗਦਾ ਹੈ ਇੱਕ ਖੁਸ਼ੀਆਂ ਦੀ ਬਹਾਰ ਆ ਗਈ ਹੈ, ਚਾਰ ਚੁਫੇਰੇ ਕੁਦਰਤ ਨੇ ਬੜੀ ਖੁਸ਼ਬੂ ਬਿਖੇਰ ਦਿੱਤੀ ਹੋਵੇ। ਮਧੁਰ ਸੁਰ ਵਿੱਚ ਰੋ ਕਦੀ ਬੰਦਸ਼ ਦਾ ਰੋਣ। ਕਵੀ ਕਹਿ ਰਿਹਾ ਹੈ ਕਿ ਇੰਨੀ ਖੂਬਸੂਰਤ ਵਿਚਾਰਧਾਰਾਈ ਪੱਧਰ 'ਤੇ, ਸੀਰਤ ਦੀ ਪੱਧਰ 'ਤੇ, ਸੂਰਤ ਦੀ ਪੱਧਰ 'ਤੇ ਖੂਬਸੂਰਤ ਹੋਣ ਦੇ ਬਾਵਜੂਦ ਵੀ ਜਦੋਂ ਉਹ ਆਉਂਦੀ ਹੈ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਉਸਦੇ ਚਿਹਰੇ ਦਾ ਆਤਮ ਵਿਸ਼ਵਾਸ ਡੁੱਲ ਡੁੱਲ ਪੈ ਰਿਹਾ ਹੈ। ਭਾਵ ਪ੍ਰਤੀਕੂਲ ਪ੍ਰਸਥਿਤੀਆਂ ਦੇ ਵਿੱਚ ਵੀ ਉਸਦਾ ਜੋ ਹੌਸਲਾ ਹੈ, ਉਸਦੀ ਬੁਲੰਦ ਹੌਸਲੇ ਜਿਹੜੇ ਨੇ ਉਹ ਘਟੇ ਨਹੀਂ। ਮਧੁਰ ਸੁਰ ਵਿੱਚ ਰੋ ਕਦੀ ਬੰਦਿਸ਼ ਦਾ ਰੋਣ। ਹਾਲਾਂਕਿ ਉਸਦੇ ਦਿਲ ਦੇ ਵਿੱਚ ਜੋ ਹੈ ਬਹੁਤ ਸਾਰੀਆਂ ਸਾਰੇ ਫਿਕਰ ਹਨ, ਚਿੰਤਾਵਾਂ ਹਨ, ਉਹ ਬੜੀ ਮਧੁਰ ਮਿੱਠੀ ਜਿਹੀ ਸੁਰ ਦੇ ਵਿੱਚ ਉਹਨਾਂ ਵਰਜਨਾਵਾਂ ਦਾ, ਸਮਾਜ ਦੁਆਰਾ ਪੈਦਾ ਕੀਤੀਆਂ ਜਾ ਰਹੀਆਂ ਉਹਨਾਂ ਪ੍ਰਸਥਿਤੀਆਂ ਦਾ ਵੀ ਮੇਰੇ ਕੋਲ ਜ਼ਿਕਰ ਕਰਦੀ ਹੈ। ਉਹਨਾਂ ਨੂੰ ਭਾਵ ਉਸਦੇ ਗੱਲ ਕਰਨ ਦੇ ਅੰਦਾਜ਼ ਦੇ ਵਿੱਚ ਇੱਕ ਚਿੰਤਾ, ਇੱਕ ਫਿਕਰ, ਜੋ ਉਹਨਾਂ ਦੀ ਮੁਹੱਬਤ ਦੇ ਰਾਹ ਦੇ ਵਿੱਚ ਰੋੜਾ ਸਮਾਜ ਦੁਆਰਾ ਪੇਸ਼ ਕੀਤਾ ਜਾ ਰਿਹਾ, ਅਟਕਾਇਆ ਜਾ ਰਿਹਾ, ਜੋ ਬੈਰੀਕੇਟਿੰਗ ਕੀਤੀ ਜਾ ਰਹੀ ਹੈ, ਉਸ ਤੋਂ ਵੀ ਉਹ ਦੁਖੀ ਹੈ। ਆਪ ਤੜਪੇ ਮੈਨੂੰ ਤੜਪਾਇਆ ਕਰੇ। ਨਾਲੇ ਤਾਂ ਉਹ ਆਪ ਦੁਖੀ ਹੁੰਦੀ ਹੈ ਔਰ ਉਸਦੇ ਇਹਨਾਂ ਫਿਕਰਾਂ ਨੂੰ ਸੁਣ ਕੇ ਮੈਂ ਵੀ ਦੁਖੀ ਹੁੰਦਾ ਹਾਂ। ਇੱਕ ਜੁੜੇ ਤੋੜੇ ਲੜੀ ਉਹ ਦੂਸਰੀ। ਇਸ ਤਰ੍ਹਾਂ ਜੇਕਰ ਇੱਕ ਆਸਾਂ ਦੀ ਲੜੀ ਜੁੜਦੀ ਹੈ, ਇੱਕ ਆਸਾਂ ਰੂਪੀ ਹਾਰ ਦੀ ਇੱਕ ਲੜੀ ਜੇ ਜੁੜ ਜਾਂਦੀ ਹੈ, ਤਾਂ ਉਹ ਦੂਸਰੀ ਤੋੜ ਕੇ ਉਸ ਦੇ ਸਮਾਧਾਨ ਦੇ ਲਈ ਮੇਰੇ ਕੋਲ ਉਸਨੂੰ ਜੁੜਵਾਉਣ ਦੇ ਲਈ ਆਉਂਦੀ ਹੈ। ਜੇ ਕਲਾ ਦੇ ਰਾਹ ਦੀ ਲੋਅ ਬਣ ਜਾਏ ਉਹ। ਫਿਰ ਕਵੀ ਕਹਿ ਰਿਹਾ ਹੈ ਕਿ ਕਲਾ, ਭਾਵ ਕਵੀ ਕਿਉਂਕਿ ਸੁਹਜਾਤਮਕ ਰੁਚੀਆਂ ਦਾ ਮਾਲਕ ਹੈ, ਕਵੀ ਕਹਿ ਰਿਹਾ ਹੈ ਕਿ ਜੇਕਰ ਉਹ ਮੇਰੀ ਪ੍ਰਿਯਤਮਾ ਮੇਰੀ ਜ਼ਿੰਦਗੀ ਦਾ ਹਿੱਸਾ ਬਣ ਜਾਵੇ, ਮੇਰੀ ਜ਼ਿੰਦਗੀ ਦਾ ਇੱਕ ਜੋ ਹੈ ਆਧਾਰ ਬਣ ਜਾਵੇ, ਤਾਂ ਸ਼ਾਇਦ ਮੇਰੀ ਜ਼ਿੰਦਗੀ ਜਿਹੜੀ ਹੈ ਉਸ ਦੇ ਵਿੱਚ ਇੰਨਾ ਸਕਾਰਾਤਮਕ ਬਦਲਾਵ ਆ ਜਾਏਗਾ ਕਿ ਮੇਰੀ ਦੁਨੀਆ ਹੀ ਕਿਸੇ ਹੋਰ ਤਰ੍ਹਾਂ ਦੀ ਹੋਵੇਗੀ। ਜੇ ਕਲਾ ਦੇ ਰਾਹ ਦੀ ਲੌ ਬਣ ਜਾਏ ਉਹ, ਮੇਰਾ ਮਨ ਕਿਉਂ ਠੋਕਰਾਂ ਖਾਇਆ ਕਰੇ। ਭਾਵ ਮੇਰਾ ਮਨ ਜੋ ਹੈ, ਜੋ ਹਰ ਵਕਤ ਦੁਚਿੱਤੀਆਂ ਦੇ ਵਿੱਚ ਫਸਿਆ ਹੋਇਆ ਹੈ, ਫਿਕਰਾਂ, ਚਿੰਤਾਵਾਂ, ਪਰੇਸ਼ਾਨੀਆਂ ਦੇ ਵਿੱਚ ਫਸਿਆ ਹੋਇਆ ਹੈ, ਜੇਕਰ ਉਹ ਮੇਰੀ ਜ਼ਿੰਦਗੀ ਦਾ ਆਧਾਰ ਬਣ ਜਾਵੇ, ਹਿੱਸਾ ਬਣ ਜਾਵੇ, ਤਾਂ ਇਹ ਮੇਰੇ ਸਾਰੇ ਚਿੰਤਾ, ਫਿਕਰ, ਪਰੇਸ਼ਾਨੀਆਂ ਜਿਹੜੀਆਂ ਨੇ ਖਤਮ ਹੋ ਜਾਣ ਔਰ ਮੇਰਾ ਮਨ ਜੋ ਹੈ ਭਟਕਨਾਵਾਂ ਤੋਂ ਮੁਕਤ ਹੋ ਜਾਵੇ, ਠੋਕਰਾਂ ਨਾ ਖਾਏ। ਕੋਈ ਸੁੰਦਰਤਾ 'ਚੋਂ ਲੱਭਦਾ ਏ ਕਮਾਲ, ਕੋਈ ਕਹਿੰਦਾ ਏ ਸਮਾਂ ਜਾਇਆ ਕਰੇ। ਕਵੀ ਕਹਿ ਰਿਹਾ ਕਿ ਇਹ ਸਮਾਜ ਦਾ ਆਪਣਾ ਆਪਣਾ ਨਜ਼ਰੀਆ ਹੈ। ਕੋਈ ਸੋਹਣੀ ਚੀਜ਼ ਨੂੰ ਵੇਖ ਕੇ ਖੁਸ਼ ਹੁੰਦਾ ਹੈ, ਕੋਈ ਜੋ ਪਿਆਰ ਦੇ ਰਾਹ ਦੇ ਵਿੱਚ ਸਹਾਰਾ ਬਣਦਾ ਹੈ, ਔਰ ਕੁਝ ਅਜਿਹੇ ਲੋਕ ਵੀ ਹੁੰਦੇ ਹਨ ਜਿਹੜੇ ਪਿਆਰ ਦੇ ਉੱਤੇ ਪਹਿਰਾ ਲਾਉਂਦੇ ਹਨ, ਪਿਆਰ ਨੂੰ ਜੋ ਹੈ ਖਤਮ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਹਨ। ਹਰ ਇਹ ਮਨੁੱਖ ਦੀ ਹਰ ਮਨੁੱਖ ਦੀ ਸੋਚ 'ਤੇ ਨਿਰਭਰ ਕਰਦਾ ਹੈ। ਸਕਾਰਾਤਮਕ ਸੋਚ ਵਾਲਾ ਮਨੁੱਖ ਜੋ ਹੈ ਉਹ ਦੂਸਰਿਆਂ ਨੂੰ ਅੱਗੇ ਵੱਧਦਾ ਵੇਖ ਕੇ, ਦੂਸਰਿਆਂ ਦੀ ਖੁਸ਼ੀ ਦੇ ਵਿੱਚ ਖੁਸ਼ ਹੁੰਦਾ ਹੈ।